ਕਹਿੰਦਾ ਇੱਧਰ ਆ ਪਾੜਾ।
ਚਲੋ ਤੁਸੀਂ ਨਾ ਕੱਢੋ ਗਾਲਾਂ।
ਮੈਨੂੰ ਕਹਿੰਦਾ ਇੱਧਰ ਆ ਤੇ ਮੁੰਡ ਪੜ, ਤਿੰਨ ਵਾਰੀ ਕਿਹਾ, ਕਹਿੰਦਾ ਤੇਰੀ ਪਾੜਾ।
ਆਂਟੀ, ਗਾਲਾਂ ਨਾ ਕੱਢੋ, ਲਾਈਵ ਚੱਲ ਰਿਹਾ, ਗਾਲਾਂ ਉੱਦਾਂ ਦੀ ਦੱਸੋ ਆਪਣਾ।
ਕੋਈ ਗੱਲ ਨਹੀਂ।
ਤੇ ਮੈਂ ਹਜੇ ਆਇਆ ਹੀ ਆ, ਇਹ ਬੰਦਾ ਕਹਿੰਦਾ ਸਾਡੇ ਕੋਲ ਪਿਸਤੌਲਾਂ ਵਾ, ਸਾਡੇ ਕੋਲ ਬੰਬ ਵਾ, ਹੈ ਸਾਡੇ ਚਿੱਟਾ ਵੇਚਦਾ, ਤੂੰ ਸਾਨੂੰ ਫੜਾ ਕੇ ਦਿਖਾ। ਕਾਰਪੋਰੇਸ਼ਨ ਸਾਡਾ ਮਹੀਨਾ ਜਾਂਦਾ, ਸਾਡੀ ਦੀਵਾਰ ਤੋੜ ਕੇ ਦਿਖਾ। ਆਹ ਕਾਰਪੋਰੇਸ਼ਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਸ਼ਰੇਆਮ ਇਹਨਾਂ ਨੇ ਕੰਧ ਕੀਤੀ ਹੈ। ਕਿਸੇ ਦੀ ਜ਼ਰੂਰਤ ਹੈਗੀ ਕਾਰਪੋਰੇਸ਼ਨ ਦੇ ਵਿੱਚ? ਇਹ ਕਾਰਪੋਰੇਸ਼ਨ ਦੇ ਅਫਸਰ ਵੀ ਮਿਲੇ ਹੋਏ ਆ ਇਹਨਾਂ ਨਾਲ। ਕਾਰਪੋਰੇਸ਼ਨ ਦੇ ਅਫਸਰ ਮਿਲੇ, ਪੈਸੇ ਲੈ ਕੇ ਚੱਲ ਜਾਂਦੇ। ਆਪਾਂ ਕਈ ਕੰਪਲੇਂਟ ਦਿੱਤੀਆਂ, ਅੱਜ ਤੱਕ ਆਹ ਟੁੱਟਾ ਠਿਆ ਨਹੀਂ ਇਹਨਾਂ ਦਾ।
ਇਸ ਵਕਤ ਇਨਸਾਫ ਨਹੀਂ ਮਿਲ ਰਿਹਾ।
ਆ ਡਾਇਰੈਕਟ ਕੁੰਡੀਆਂ ਪਾ ਰਹੇ, ਸਾਰੇ 2 ਨੰਬਰ ਤੇ ਕੰਮ ਚੱਲ ਰਹੇ ਆ। ਜੇ ਬਿਜਲੀ ਬੋਰਡ ਵੀ ਨਹੀਂ ਸੁਣੇਗਾ ਤੇ ਬਿਜਲੀ ਬੋਰਡ ਦੇ ਵਿੱਚ ਜਿੰਨੇ ਵੀ ਇਹ ਮੁਲਾਜ਼ਮ ਹੈ, ਮੈਂ ਸਾਰੇ ਸਸਪੈਂਡ ਕਰਾਉਂਗਾ। ਆਪਾਂ ਨਹੀਂ ਬਖਸ਼ਣੇ, ਚਾਹੇ ਜਿਹੜਾ ਮਰਜ਼ੀ ਹੋਵੇ। ਹੁਣ ਆਪਾਂ ਹੱਥ ਇੱਕ ਹੱਥ ਤਾਣ ਕੇ ਖੜੇ ਹੋ ਗਏ ਆ। ਬਾਬਾ ਸਾਹਿਬ ਦੀ ਕਸਮ ਲੱਗੇ, ਜਦ ਤੱਕ ਗੁੰਡਾਗਰਦੀ ਨਹੀਂ ਹਟੇਗੀ, neetu shutter wala ਚੁੱਪ ਨਹੀਂ ਬੈਠੇਗਾ, ਕਿਉਂਕਿ ਮੈਂ ਝੂਠੀ ਸਹੁੰ ਨਹੀਂ ਖਾਂਦਾ। ਇਹਨਾਂ ਨੇ ਮੈਨੂੰ ਸ਼ਰੇਆਮ ਗਾਲਾਂ ਕੱਢੀਆਂ, ਧਮਕੀਆਂ ਕਰਾਈਆਂ, ਹਥਿਆਰਾਂ ਨਾਲ ਡਰਾਇਆ ਧਮਕਾਇਆ ਵਾ। ਮੈਂ ਨਹੀਂ ਡਰਦਾ। ਆ ਬਾਰੀ ਚੋਂ ਦੇਖੋ ਮੈਨੂੰ, ਆ ਬਾਰੀ ਚੋਂ ਨੇ ਹੁਣ ਵੀ ਗਾਲਾਂ ਕੱਢੀਆਂ ਸਰ ਮੈਨੂੰ ਇਹ।
ਦੱਸੋ, ਮੁਲਾਜ਼ਮ ਖੜੇ ਕੋਲ, ਦੇਖੋ, ਕਰੋ ਗੱਲ।
ਜਨਾਬ, ਆਹ ਬਾਰੀ ਚੋਂ ਦੇਖੋ, ਪਿੱਛੋਂ ਗਾਲਾਂ ਕੱਢਦਾ ਪਿਆ। ਬਾਰੀ ਚੋਂ ਵੀ ਕੱਢੀਆਂ ਨੇ ਗਾਲਾਂ। ਹਾਂਜੀ, ਆਹ ਘਰ ਆ ਜੀ।
ਇਹ ਘਰ ਹੈਗਾ ਜੀ ਉਹਨਾਂ ਦਾ?
ਹਾਂਜੀ, ਇਹਨਾਂ ਨੇ ਬਾਰੀ ਆ ਦੇਖੋ, ਆ ਗਾਲ ਆ ਦੇਖੋ ਕੋਈ ਆ ਦੇਖੋ, ਨਹੀਂ ਗਾਲਾਂ ਕੱਢਦਾ, ਬਾਰੀ ਚੋਂ ਗਾਲਾਂ ਕੱਢਦਾ ਇਹ ਬੰਦਾ। ਤੇ ਨੀਟੂ ਮੇਰਾ ਨਾਮ ਨਹੀਂ, ਮੈਂ
ਗਾਲਾਂ ਕੱਢਦਾ।
ਮੁੰਡਾ ਦਾ?
ਹਾਂ,
ਮਰ ਜੂੰਗਾ।
ਅੱਛਾ।
ਮੇਰੀ ਮਾਂ ਨੇ ਨਾ ਕਿਤੇ ਬਾਹਰ ਨਿਕਲੇ ਉਹਨੂੰ ਕਿਹਾ ਵੀ ਨੀਟੂ ਦੇ ਮੁੰਡਿਆ, ਰੌਲਾ ਨਾ ਪਾ।
ਮੈਂ ਬਾਬਾ ਸਾਹਿਬ ਦੀ ਕਸਮ ਖਾਂਦਾ, ਮੈਂ ਭੀਮ ਰਾਓ ਬਾਬਾ ਸਾਹਿਬ ਦੀ ਸਹੁੰ ਖਾ ਕੇ ਕਹਿੰਦਾ, ਜੇ ਗੁੰਡਾਗਰਦੀ ਦਾ ਨਾਚ ਨੱਚਾ ਬੰਦ ਹੋਇਆ ਨਾ, ਮੈਂ ਡੀਜੀਪੀ ਸਾਹਿਬ ਨੂੰ ਇੱਕ ਵਾਰੀ ਅਪੀਲ ਕਰੂੰਗਾ, ਡੀਜੀਪੀ ਸਾਹਿਬ ਨੂੰ ਵੀ ਮਿਲੂੰਗਾ
ਇਹਨੇ ਨਾ ਉਹਨੂੰ ਗਲਤ ਸ਼ਬਦ ਬੋਲਤਾ, ਤੂੰ ਕੀ ਕਰਨਾ?
ਤੁਹਾਡੀ ਮੰਮੀ ਨੂੰ?
ਹਾਂ।
ਕਿ ਸਾਹਿਬ
ਅੱਛਾ।
ਇਹਦਾ ਮੁੰਡਾ ਜਿਹੜਾ ਹੈਗਾ ਨਾ, ਮਹੱਲੇ 'ਚ ਬਹੁਤ ਬਦਤਮੀਜ਼ ਹੈਗਾ।
ਝੰਡੇ ਦੀ ਆੜ ਦੇ ਵਿੱਚ ਕੁਝ ਹੋਰ ਖੁੱਲ੍ਹੇਆਮ ਕੰਮ ਕੀਤਾ ਜਾ ਰਿਹਾ। 2 ਨੰਬਰ ਦੇ ਸਾਰੇ ਕੰਮ ਹੋ ਰਹੇ ਇੱਥੇ, ਔਰ ਇਸ ਮਹੱਲੇ ਵਿੱਚ ਮੈਂ 2 ਨੰਬਰ ਦੇ ਕੰਮ ਨਾ ਬੰਦ ਕਰਾਏ ਤੇ ਨੀਟੂ ਮੇਰਾ ਨਾਮ ਨਹੀਂ, ਮੈਂ
ਭਾਵੇਂ ਮਹੱਲੇ ਦੀ ਕਿਸੇ ਨੂੰਹ ਧੀ ਨੂੰ ਪੁੱਛ ਕੇ ਦੇਖ ਲਓ ਵੀ ਗਾਲਾਂ ਕੱਢਦਾ।
ਮੁੰਡਾ ਦਾ?
ਹਾਂ,
ਮਰ ਜੂੰਗਾ।
ਅੱਛਾ।
ਮੇਰੀ ਮਾਂ ਨੇ ਨਾ ਕਿਤੇ ਬਾਹਰ ਨਿਕਲੇ ਉਹਨੂੰ ਕਿਹਾ ਵੀ ਨੀਟੂ ਦੇ ਮੁੰਡਿਆ, ਰੌਲਾ ਨਾ ਪਾ।
ਮੈਂ ਬਾਬਾ ਸਾਹਿਬ ਦੀ ਕਸਮ ਖਾਂਦਾ, ਮੈਂ ਭੀਮ ਰਾਓ ਬਾਬਾ ਸਾਹਿਬ ਦੀ ਸਹੁੰ ਖਾ ਕੇ ਕਹਿੰਦਾ, ਜੇ ਗੁੰਡਾਗਰਦੀ ਦਾ ਨਾਚ ਨੱਚਾ ਬੰਦ ਹੋਇਆ ਨਾ, ਮੈਂ ਡੀਜੀਪੀ ਸਾਹਿਬ ਨੂੰ ਇੱਕ ਵਾਰੀ ਅਪੀਲ ਕਰੂੰਗਾ, ਡੀਜੀਪੀ ਸਾਹਿਬ ਨੂੰ ਵੀ ਮਿਲੂੰਗਾ
ਇਹਨੇ ਨਾ ਉਹਨੂੰ ਗਲਤ ਸ਼ਬਦ ਬੋਲਤਾ, ਤੂੰ ਕੀ ਕਰਨਾ?
ਤੁਹਾਡੀ ਮੰਮੀ ਨੂੰ?
ਹਾਂ।
ਕਿ ਸਾਹਿਬ ਇੱਥੇ ਨਸ਼ੇੜੀ
ਅੱਛਾ।
ਬਜ਼ੁਰਗ ਆ
ਜੀ।
ਬੰਦਿਆਂ ਦਾ ਰਾਜ ਹੋ ਰਿਹਾ ਕਿ ਡੀਜੀਪੀ ਸਾਹਿਬ ਜਾਗੋ, ਤੁਹਾਡੀ ਪੰਜਾਬ ਪੁਲਿਸ 4 ਦਿਨਾਂ ਬਾਅਦ ਸਾਡੇ ਕੋਲ ਸਾਡੀ ਸੁਣਵਾਈ ਹੋ ਰਹੀ ਆ।
ਹਨਾ, ਤੇ ਹੁਣ ਮੇਰਾ ਮੁੰਡਾ ਉਹਦੇ ਪੈਰ ਤੇ ਜ਼ਖਮ ਹੋਇਆ ਪਿਆ ਵਾ, ਉਹਨੇ ਕਿਸੇ ਨਾਲ ਕੀ ਬੋਲਣਾ? ਉਹਦਾ ਪੈਰ ਦੇਖੂਗੇ ਤੁਸੀਂ ਵੀ ਹੈਰਾਨ ਹੋਣਗੇ ਕਿ ਬੰਦਾ ਕਿਸੇ ਨਾਲ ਕੀ ਬੋਲੂਗਾ।
ਤੇ ਦੇਖੋ, ਇਹ ਬੰਦਾ 2 ਨੰਬਰ ਸੀਐਸ ਸਟਾਫ ਦੇ ਫੋਨ ਚੋਰੀ ਕਰਦਾ ਫੜਿਆ ਗਿਆ।
ਇਹ ਨਾ ਇਹਨੇ ਗਾਲ ਕੱਢਤੀ।
ਕੰਪਲੇਂਟਾਂ ਕੱਢੋ ਜੀ ਬੰਦੇ ਦੀਆਂ। ਮੈਂ ਸ਼ਰੇਆਮ ਕਹਿੰਦਾ, ਜਦੋਂ ਛੁਡਾਣ ਗਏ ਸੀ ਆਪਾਂ ਵੀ ਇਹਨਾਂ ਨਾਲ ਸੀ ਉਸ ਟਾਈਮ,
ਇਹਨੇ ਨਹੀਂ ਗਾਲ ਕੱਢੀ ਕਾਕਾ, ਉਹ ਗੱਡੀ ਚੋਂ ਉਤਰਿਆ, ਪਹਿਲਾਂ
ਮੇਰੀ ਮਾਤਾ ਗੱਲ ਸੁਣ ਲੈ,
ਤੇ ਗਲਤ
ਗਾਲ।
ਹੁਣ
ਬੰਦੇ ਸਾਥ ਦੇ ਰਹੇ ਸੀਗੇ, ਪਰ
ਮੈਂ ਮਾਫੀ ਮੰਗ ਗਈ ਸੀ, ਮੈਂ ਮਾਫੀ ਮੰਗ ਗਈ ਸੀ।
ਮੈਂ ਰਮਲੇ ਕਮਲਾ ਨਹੀਂ ਹੈਗਾ। ਮੇਰੀ ਗੱਲ ਸੁਣ, ਮੈਂ ਰਮਲਾ ਕਮਲਾ ਨਹੀਂ ਹੈਗਾ, ਠੀਕ ਹੈ ਨਾ?
ਮੇਰੇ ਬੱਚੇ ਬੱਚੇ ਲੜੇ ਆ, ਬੱਚੇ ਬੱਚੇ ਲੜੇ, ਮੈਂ ਮਾਫੀ ਮੰਗ
ਨੀਚੇ ਆ ਜਾਓ, ਨੀਚੇ ਆ ਜਾਓ ਨਾ। ਆਓ, ਨੀਚੇ ਆਓ ਨਾ ਫਿਰ।
ਮੈਂ ਜਿਹੜੀ ਗੱਲ ਦੱਸਣ ਡਿਆ, ਮੈਂ ਤਾਂ 8 ਘੰਟੇ
ਆਂਟੀ ਜੀ।
ਆ ਮੇਰੇ ਇਲੈਕਸ਼ਨ ਦੇ ਕਾਗਜ਼ ਆ, ਹਜੇ ਮੈਂ ਆਇਆ ਹੀ ਆ, ਇਸ ਬੰਦੇ ਨੇ ਮੈਨੂੰ ਫੇਰ ਧਮਕੀਆਂ ਦੇਣ ਸ਼ੁਰੂ ਕਰ ਦਿੱਤੀਆਂ।
ਆ ਜਾ।
ਕਿਉਂ ਕੀਤੀਆਂ? ਕਹਿੰਦਾ ਪਿਸਤੌਲਾਂ ਪਿਸਤੌਲਾਂ ਵਾਲੇ ਮੇਰੇ ਕੋਲ ਬੰਦੇ ਹੈਗੇ ਆ, ਮੇਰੇ ਕੋਲ ਬੰਦੇ।
ਥੱਲੇ ਆ ਜਾਓ ਨੀਟੂ ਸ਼ੀਟ, ਥੱਲੇ ਆ ਜਾਓ, ਥੱਲੇ ਆ ਜਾਓ। ਇਹ ਹੈ ਕੀ ਹੈ?
ਆ ਦੇਖੋ ਜੀ, ਆ ਜ਼ਿਮੀਂ ਤੋਂ ਚੋਰਾਂ ਦਾ ਹੈਗਾ ਵਾ। ਤੇ ਮੈਂ ਹਜੇ ਆਇਆ ਹੀ ਆ, ਇਹ ਬੰਦਾ ਕਹਿੰਦਾ ਸਾਡੇ ਕੋਲ ਪਿਸਤੌਲਾਂ ਵਾ, ਸਾਡੇ ਕੋਲ ਬੰਬ ਵਾ, ਹੈ ਸਾਡੇ ਚਿੱਟਾ ਵੇਚਦਾ, ਤੂੰ ਸਾਨੂੰ ਫੜਾ ਕੇ ਦਿਖਾ। ਕਾਰਪੋਰੇਸ਼ਨ ਸਾਡਾ ਮਹੀਨਾ ਜਾਂਦਾ, ਸਾਡੀ ਦੀਵਾਰ ਤੋੜ ਕੇ ਦਿਖਾ। ਇਹ ਦੀਵਾਰ ਜੇ ਨਾ ਟੁੱਟੀ ਤੇ ਲੱਖ ਲਾਹਨਤਾਂ ਨੀਟੂ ਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅੱਜ 4 ਦਿਨ ਹੋ ਗਏ, ਪੁਲਿਸ ਪ੍ਰਸ਼ਾਸਨ ਨੂੰ ਮੈਂ 8 ਨੰਬਰ ਡਿਵੀਜ਼ਨ ਨੰਬਰ ਨੂੰ 8 ਦਿਨ ਇਕੱਠ ਕੰਪਲੀਟ ਕੀਤੀ ਸੀ, ਪਰ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੇ ਪਤਾ ਨਹੀਂ ਕਿਹਦਾ ਫੋਨ ਕਰਾਇਆ ਹੈ। ਕਹਿੰਦੇ ਸਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਸੈਟਿੰਗ ਹੈ, ਸਾਰੀਆਂ ਸੈਟਿੰਗਾਂ ਜੀ ਮੈਂ ਬਾਹਰ ਕੱਢਣੀਆਂ। ਕਹਿੰਦੇ ਸਾਡਾ ਵਿਜੀਲੈਂਸ ਵੀ ਮੁੰਡਾ, ਸਾਡਾ ਕੋਈ ਵਿਜੀਲੈਂਸ ਲੱਗਾ, ਅਸੀਂ ਉਹਨੂੰ ਫੋਨ ਕਰਾਈਦਾ ਤੇ ਸਾਡੇ ਮਹੱਲੇ 'ਚ ਜਾਂ ਸਾਡੇ ਘਰ ਦੇ ਵਿੱਚ ਪੁਲਿਸ ਨਹੀਂ ਆਉਂਦੀ। ਪਰ ਹੁਣ ਪੁਲਿਸ ਆਏਗੀ, ਜੇ ਪੁਲਿਸ ਨਹੀਂ ਸੁਣਵਾਈ ਕਰੇਗੀ, ਮੈਂ ਡੀਜੀਪੀ ਸਾਹਿਬ ਕੋਲ ਜਾਊਂਗਾ, ਮੈਂ ਹਾਈ ਕੋਰਟ, ਮੈਂ ਸੁਪਰੀਮ ਕੋਰਟ ਤੱਕ ਜਾਊ।
ਨਹੀਂ, ਪੁਲਿਸ ਤੇ ਗਈ ਹੈ, ਉਹਨਾਂ ਦੇ ਘਰ ਵੀ ਹੋ ਕੇ ਆਈ ਹੈ।
ਦੇਖੋ, ਪੰਜਾਬ ਪੁਲਿਸ ਨੂੰ ਜਿੰਨ ਮੰਨਿਆ, ਉਹ ਕਹਿੰਦੇ ਅਸੀਂ ਡਰਦੇ ਹੀ ਕਿਸੇ ਕੋਲੋਂ ਨਹੀਂ। ਅੱਛਾ, ਗੱਲ ਖਤਮ ਹੋ ਗਈ। ਇੱਥੇ ਮਹੱਲੇ ਵਿੱਚ ਤਾਂ ਇੱਥੇ ਆ ਇੱਥੇ ਆ।
ਹਾਂਜੀ, ਕੀ ਹੋਇਆ?
ਹਾਂ, ਮੈਂ ਨਹੀਂ ਡਰਦਾ, ਮੈਨੂੰ ਗੋਲੀ ਮਾਰ ਦਿਓ ਜਿੱਥੇ ਜਿੱਥੇ, ਮੈਂ ਇਕੱਲਾ ਹੀ ਹੁੰਨਾ, ਜਦੋਂ ਮਰਜ਼ੀ ਗੋਲੀ ਮਾਰ ਦਿਓ। ਔਰ ਕਾਕੇ ਨੇ ਇਹ ਕਹਿੰਦੇ ਜੀ ਅਸੀਂ ਤੁਹਾਨੂੰ ਗੋਲੀ ਮਰਵਾ ਕੇ ਛੱਡਾਂਗੇ, ਤੇਰੇ ਬੱਚਿਆਂ ਨੂੰ ਗੋਲੀ ਮਰਵਾ ਕੇ ਛੱਡਾਂਗੇ। ਅੱਜ ਲੋਕ ਸੱਚਾਈ ਤੋਂ ਮੂੰਹ ਮੋੜਦੇ ਪਏ ਨਾ, ਇਹ ਮੋੜ ਲੈਣ, ਪਰ ਕੱਲ ਇਹਨਾਂ ਦੇ ਜਦੋਂ ਬੱਚਿਆਂ ਨੇ ਇਹਨਾਂ ਨਾਲ ਹੋਊਗਾ ਨਾ ਕੱਲ ਉਹਦਾ, ਫਿਰ ਉਸ ਟਾਈਮ ਤੇ ਕੌਣ ਖੜਾ ਹੋਊਗਾ, ਇਹਨਾਂ ਨੂੰ ਪਤਾ ਲੱਗੂਗਾ। ਪਰ ਦੇਖੋ, ਸਾਡੇ ਨਾਲ ਧੱਕਾ ਹੋਇਆ ਭਾਜੀ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ। ਇਹ ਮੁੰਡਾ ਚਿੱਟਾ ਵੇਚਦਾ, 2 ਨੰਬਰ 'ਚ ਫੋਨ ਫੜੇ ਗਏ, 4 ਫੋਨ ਚੋਰੀ ਦੇ ਫੜੇ ਗਏ, ਇੱਕ ਸਿਲੰਡਰ ਖੋਹ ਕੇ ਲਿਆਂਦਾ, ਇੱਕ ਮੋਟਰਸਾਈਕਲ ਖੋਹ ਕੇ ਲਿਆਂਦਾ। ਇਹਨਾਂ ਦੀ ਵਿਜੀਲੈਂਸ ਕਹਿੰਦੇ ਸੈਟਿੰਗ ਹੈ, ਸਾਡੀ ਪੁਲਿਸ ਨਾਲ ਸੈਟਿੰਗ ਹੈ, ਸਾਡੀ ਲੀਡਰਾਂ ਨਾਲ ਸੈਟਿੰਗ ਹੈ, ਸਿੱਧੀ ਸੈਟਿੰਗ ਹੈ।
ਨਹੀਂ, ਪਰ ਅੱਜ ਤਾਂ ਪੁਲਿਸ ਸਿੱਧੀ ਘਰ ਚਲੀ ਗਈ ਉਹਨਾਂ ਦੇ।
ਨਹੀਂ, ਅੱਜ ਅੱਜ ਪੁਲਿਸ ਆਈ, 4 ਦਿਨਾਂ ਬਾਅਦ ਸਰ ਆਈ ਆ ਸਾਡੇ ਕੋਲ। ਦੇਖੋ, ਡਿਵੀਜ਼ਨ ਨੰਬਰ 8 ਤੇ ਮੈਂ ਜਗਦੀਸ਼ ਲਾਲ ਜੀ ਨੂੰ ਫੋਨ ਕੀਤਾ। ਮੈਂ ਕਿਹਾ, ਸਰ, ਜਿਹੜਾ ਵੀ ਜਿਹੜਾ ਵੀ ਕੁਛ ਹੈਗਾ, ਕਾਨੂੰਨੀ ਕਾਰਵਾਈ ਹੈਗੀ, ਤੁਸੀਂ ਕਰੋ।
ਨਹੀਂ, ਅੱਜ ਤਾਂ ਪੀਸੀਆਰ ਟੀਮ ਆਈ, ਅੱਜ ਤਾਂ ਪੀਸੀਆਰ ਟੀਮ ਆਈ ਹੋਣੀ ਨਾ, ਤੁਸੀਂ ਦੁਬਾਰਾ ਫੋਨ ਕੀਤਾ ਹੋਣਾ।
ਜੇ ਮੈਂ ਕਹਿੰਦਾ ਮੈਨੂੰ ਜੇ ਮੈਂ ਗਲਤ ਆ, ਮੈਨੂੰ ਗੋਲੀ ਮਾਰ ਦਿਓ ਜਾਂ ਫਾਂਸੀ ਚਾੜ ਦਿਓ, ਪਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਦੀ ਧੱਜੀਆਂ ਨਾ ਉਡਾਓ। ਜਿੱਦਾਂ ਕਿ ਹਰ ਕੋਈ ਬੰਦਾ ਉੱਠਦਾ, ਕਿਰਪਾਨ ਚੱਕਦਾ, ਤਲਵਾਰ ਚੱਕਦਾ, ਪਿਸਤੌਲ ਚੱਕਦਾ। ਯਾਰ, ਇਹ ਤੇ ਘਰ ਘਰ ਬੱਚਾ ਬਦਮਾਸ਼ ਜੰਮ ਪਿਆ ਇੱਥੇ। ਇੱਥੇ ਤਾਂ ਕੋਈ ਗੁੰਡਾਗਰਦੀ ਦਾ ਸ਼ਰੀਫ ਬੰਦੇ ਦਾ ਰਹਿਣ ਦਾ ਕੋਈ ਹੈ ਹੀ ਨਹੀਂ ਅੱਜ। ਕਿਉਂ ਨਹੀਂ ਹੈਗਾ? ਹੁਣ ਮੈਂ ਤਰਨ ਤਾਰਨ ਗਿਆ ਸੀਗਾ। ਇੱਧਰ ਆ ਨੀਲਮ, ਇੱਧਰ ਆ, ਇੱਧਰ ਆ। ਮਾਤਾ, ਤੂੰ ਵੀ ਉੱਠ ਕੇ ਇੱਧਰ ਆ ਜਾ, ਇੱਕ ਮਿੰਟ, ਇੱਧਰ ਆ ਕੇ ਗੱਲ ਸੁਣ ਕੇ ਜਾ।
ਇਲੈਕਸ਼ਨਾਂ ਦੇ ਕਾਗਜ਼ ਬਣਨਗੇ ਸੀਗੇ,
ਮਾਤਾ, ਹੁਣੀ ਲੜਾਈ ਹੋ ਪਈ ਤੇਰੇ ਨਾਲ, ਮੈਨੂੰ ਬੋਲਣਾ ਨਹੀਂ ਤੇਰੇ ਨਾਲ, ਮੈਨੂੰ ਕਿਸੇ
ਇਲੈਕਸ਼ਨਾਂ ਦੇ
ਹਾਂਜੀ, ਮੰਮੀ ਨਾਲ ਨਾ ਨਾਰਾਜ਼ ਹੋਵੋ, ਮੰਮੀ ਨਾਲ ਨਾ ਹੋਵੋ ਨਾਰਾਜ਼।
ਲਓ ਜੀ, ਨਹੀਂ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਮਾਂ, ਦੇਖੋ, ਮੈਂ ਮਾਤਾ ਚਿੰਤਪੁਰਨੀ ਸਹੁੰ ਖਾ ਕੇ ਨਾ, ਇੱਕ ਮਿੰਟ, ਚੁੱਪ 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 ਕਰ, ਚੁੱਪ ਕਰ।
ਇਹ ਹੈ ਨਹੀਂ ਸੀ ਜੀ, ਗੱਲ ਮੁਕਾਓ।
ਜਦੋਂ ਮੁੰਡੇ ਦੀ ਲੜਾਈ ਹੋਈ, ਤੂੰ ਮਾਫੀ ਮੰਗਾ ਸੀ?
ਮੈਂ ਮੰਗਾ।
ਲਓ ਜੀ, ਮੇਰੀ ਮਾਤਾ ਮਾਫੀ ਮੰਗਾ ਸੀ।
ਮੈਂ ਉਹਨੂੰ ਕਿਹਾ ਤੈਨੂੰ ਨਹੀਂ ਗਾਲਾਂ ਕੱਢੀਆਂ, ਮੈਨੂੰ ਕੱਢੀਆਂ।
ਅੱਛਾ ਜੀ, ਠੀਕ ਹੈ ਜੀ।
ਤੇ ਜਾਣ ਦਿਓ ਕੋਲੇ ਵਾਲੀ ਕਹਾਣੀ।
ਅੱਛਾ, ਮੈਂ ਕਰਾਂ ਕੋਠੇ
ਫੇਰ ਆਣ ਕੇ ਮੈਂ ਵੀ ਨੌਕਰੀ ਤੇ, ਇਹ ਵੀ ਹੈ ਨਹੀਂ ਸੀ ਘਰ, ਇਹ ਬੱਚੇ ਲੈ ਕੇ ਇਹੀ ਘਰ ਸੀ। ਮਿਸਤਰੀ ਕੋਠੇ ਤੇ ਲੱਗੇ ਤੇ ਮਿਸਤਰੀ ਢਾਤੇ ਨੇ, ਮੈਂ ਤੇ ਮਿਸਤਰੀਆਂ ਨੂੰ ਬੁਲਾ ਦਿੰਦੀ ਆ।
ਸ਼ਰੇਆਮ ਪਿਸਤੌਲਾਂ ਵਾਲੇ ਬੰਦੇ ਇਹਨਾਂ ਦੇ ਘਰ ਬੈਠੇ ਸੀਗੇ, AK7 ਲੈ ਕੇ ਬੈਠੇ ਸੀਗੇ ਜੀ।
ਇਹ ਕੋਠੇ ਚੜ ਗਈ ਉਹਨਾਂ ਕੋਲ।
ਔਰ ਆਪਾਂ AK47 ਤੋਂ ਇਹਨਾਂ ਤੋਂ
ਨੀਟੂ ਜੀ, ਦੇਖੋ, ਮੇਰੀ ਗੱਲ ਸੁਣੋ।
ਨੀਟੂ ਜੀ, ਨੀਟੂ ਜੀ,
AK47 ਕਹਿੰਦੇ
ਮਹੱਲੇ ਇੱਕ
ਨੀਟੂ ਜੀ, ਤੁਸੀਂ ਲਗਾ ਰਹੇ ਹੋ, ਤੁਸੀਂ ਦੇਖੀ ਹੈ,
ਚਲੋ ਪਹਿਲਾਂ
ਨਹੀਂ,
ਤੁਸੀਂ ਤੇ
ਕਢਾਇ ਲਓ, ਪੁਲਿਸ ਵਾਲੇ ਵੀ
ਸੱਚੀ ਗੱਲ ਹੈ ਜੀ,
ਆਈ ਨਹੀਂ ਸੀਗੇ।
ਆਏ ਐ।
ਨਹੀਂ,
ਨੀਟੂ ਜੀ,
ਗਲਤ ਸੱਚੀ ਗੱਲ ਅੱਛਾ, ਮੈਂ ਆਇਆ, ਮੈਨੂੰ ਗਾਲਾਂ ਕੱਢਦਾ ਪਿਆ।
ਤੁਸੀਂ ਕਹਿੰਦੇ ਹੈ ਹੀ ਨਹੀਂ ਸੀ ਇੱਥੇ। ਨਹੀਂ, ਇਦਾਂ ਨਾ ਨਾ
ਹੁਣ ਦੀ ਗੱਲ ਆ ਨਾ ਇਹ।
ਮੈਂ ਗੱਡੀ 'ਚ ਉਤਰਿਆ ਜੀ।
ਨੀਟੂ ਜੀ,
ਨਹੀਂ, ਰਿਵੋਲਵਰ ਦੇਖੀ ਹੈ ਜੀ, ਇਹ
ਇਹ ਗੱਡੀ
ਨਹੀਂ, ਕਹਿੰਦੇ ਪਏ ਸਰ, ਸਾਰੇ
ਕਹਿ ਰਹੇ ਆ।
ਉਹ ਨੀਟੂ ਜੀ, ਗੱਲ ਤਾਂ ਸੁਣ ਲਓ।
ਮਹੱਲੇ ਸਾਹਮਣੇ ਕਹਿ ਕੇ ਗਏ, ਸਾਰੇ ਮਹੱਲੇ ਸਾਹਮਣੇ ਕਹਿ ਕੇ ਗਏ ਸਰ।
ਅੱਛਾ, ਦੇਖਿਆ ਨਹੀਂ ਤੁਸੀਂ ਉਹ ਤਾਂ?
ਉਹ ਮੁੰਡਾ ਕਹਿ ਕੇ ਗਿਆ, ਉਹਦੀ ਨੂੰਹ ਕਹਿ ਕੇ ਗਈ, ਬਦਮਾਸ਼ ਉਹਦੀ ਨੂੰਹ,
ਕੀ ਕਹਿ ਕੇ ਗਏ ਆ?
ਚਲੋ
ਉਹ ਸੌਰੀ, ਉਹ ਉਹਦੀ ਕੁੜੀ ਵੀ ਕਹਿ ਕੇ ਗਈ। ਨਿਕਲ ਨਹੀਂ, ਮੈਂ ਕਹਿੰਦੀ ਮੇਰੇ ਕੋਲ ਇੱਦਾਂ ਦੇ ਬੰਦੇ
ਕਹਿਣ ਦੀ ਗੱਲ ਆਪਾਂ ਦੇਖਿਆ ਤੇ ਨਹੀਂ ਨਾ।
ਐਵੇਂ ਨਾ ਤੁਸੀਂ ਲਗਾਓ ਐਲੀਗੇਸ਼ਨ।
ਆ। ਅੱਜ ਲੋਕ ਨਾ ਸਾਡੇ ਮਗਰ ਬੋਲਣ, ਫਿਰ ਕੀ ਹੋਇਆ? neetu shutter wala ਕੱਲਾ ਹੀ ਕਾਫੀ।
ਉਹ ਨੀਟੂ ਜੀ,
ਪਰ ਇੱਕ ਗੱਲ, ਸੱਚ ਤੋਂ ਜਿਹੜਾ ਮੂੰਹ ਮੋੜਦਾ ਨਾ, ਜ਼ੁਲਮ ਸੇ, ਇੱਕ ਮਿੰਟ ਰੁਕ ਜਾ, ਚਲੋ 2 ਮਿੰਟ, 2 ਮਿੰਟ ਮਾਤਾ ਰੁਕ ਜਾ।
ਗੱਲ ਇਹ ਬੱਚੇ ਲੜ ਪਏ, ਮੈਂ ਮਾਫੀ ਮੰਗਦਾ ਜੀ, ਫੇਰ ਨਹੀਂ ਇਹਨਾਂ ਨੇ ਹਟੇ।
ਜ਼ੁਲਮ, ਇੱਕ ਮਿੰਟ ਮਾਤਾ, ਜ਼ੁਲਮ ਸਹਿਣਾ ਹੀ ਪਾਪ ਆ, ਜ਼ੁਲਮ ਕਰਨਾ ਹੀ ਪਾਪ ਆ। ਜਿਹੜਾ ਦੇਖਦਾ ਜ਼ੁਲਮ ਕਰਨ ਵਾਲਾ, ਉਹ ਪਾਪੀ ਆ।
ਇਹ ਗੱਡੀ ਚੋਂ ਨਾਲ ਨਿੱਕਾ।
ਕੋਈ ਵੀ ਸੱਚ ਆ ਭਾਜੀ।
ਕੋਈ ਨਹੀਂ ਸੀਗਾ,
ਜੀ।
ਉਹ ਵੀ ਮੇਰੇ ਬੱਚਿਆਂ ਨੂੰ ਖੁੱਲ੍ਹੇਆਮ ਧਮਕੀਆਂ ਦੇ ਕੇ ਮਹੱਲੇ ਵਿੱਚ ਖੜੇ ਹੋ ਗਏ ਸ਼ਰੇਆਮ।
ਮੈਂ ਇਕੱਲੀ ਸੀਗੀ। ਇਹ ਨਾ ਗਾਲਾਂ ਕੱਢਦਾ ਸੀ ਇਹਦਾ ਮੁੰਡਾ,
ਇਹਨਾਂ ਨੇ ਨੰਗਾ ਨਾਚ ਕਰਾਇਆ ਗੁੰਡਾਗਰਦੀ ਦਾ।
ਕਿਹਦਾ, ਨੀਟੂ
ਉੱਚੀ ਉੱਚੀ ਗੱਲਾਂ ਕਰਦਾ
ਮੈਂ ਗੁੰਡਾਗਰਦੀ ਦਾ
ਦਾ ਮੁੰਡਾ ਜੀ?
ਨੀਟੂ ਦਾ ਮੁੰਡਾ ਵੱਡਾ।
ਨਾਚ ਬੰਦ ਨਾ
ਅੱਛਾ ਜੀ।
ਮੈਨੂੰ ਕਹਿੰਦਾ, ਮੈਂ ਕਿਹਾ ਪੁੱਤ ਮੇਰੀ ਹਾਰਟ ਬੀਟ ਬਹੁਤ ਤੇਜ਼ ਆ, ਮੈਂ ਕਿਹਾ ਤੂੰ ਅੰਦਰ ਉਧਰ ਉੱਥੇ ਬਹਿ ਕੇ
ਕਰਾਇਆ, ਨੀਟੂ ਨਹੀਂ ਮੇਰਾ ਨਾਮ। ਜਾਓ, ਮੈਂ ਭਗਵਾਨ ਵਾਲਮੀਕ ਦੀ ਕਸਮ ਖਾ ਕੇ ਕਹਿਣਾ, ਸਤਿਗੁਰੂ ਗ੍ਰੰਥ ਮਹਾਰਾਜ ਦੀ ਸਹੁੰ ਖਾਨਾ, ਮੈਂ ਬਾਬਾ ਸਾਹਿਬ ਦੀ ਸਹੁੰ ਖਾ
ਜੀ।
ਗੱਲਾਂ ਕਰਦਾ।
ਕੇ ਕਹਿਣਾ, ਜਿਹੜਾ ਗੁੰਡਾਗਰਦੀ ਨੂੰ
ਹੂੰ।
ਕਹਿੰਦਾ ਇੱਧਰ ਆ ਪਾੜਾ।
ਨਾਚ
ਚਲੋ, ਤੁਸੀਂ ਨਾ ਕੱਢੋ ਗਾਲਾਂ।
ਅੱਛਾ ਜੀ।
ਮੈਨੂੰ ਕਹਿੰਦਾ ਇੱਧਰ ਆ ਤੇਰੀ ਮੁੰਡ ਫੜ।
ਤੇ ਉਹ ਗਾਲਾਂ ਥੋੜਾ ਕੱਢਦਾ ਪਿਆ, ਗਾਲਾਂ ਰੋਕਦੇ ਵੀ ਤੁਹਾਡੀਆਂ, ਉਦਾਂ ਥੋੜਾ ਕੋਈ ਕਹਿ ਰਹੇ ਆ।
ਤਿੰਨ ਵਾਰੀ ਕਿਹਾ ਸਾਹਿਬ ਜੀ। ਮੈਂ ਮੁਲਾਜ਼ਮ ਜਨਾਨੀ, ਮੈਂ ਵਿਜੀਲੈਂਸ ਨੌਕਰੀ ਕੀਤੀ 20 ਸਾਲ
ਹੂੰ।
ਆਂਟੀ, ਤੁਹਾਡਾ ਵੀ ਬਿਆਨ ਲੈਣਾ ਹੈ ਆਪਾਂ।
ਹੈਂ, ਤੇ ਮੁੜ ਕੇ ਮੈਨੂੰ ਇਹਨੇ ਗਾਲ ਕੱਢੀ।
ਅਸੀਂ ਕੋਈ ਗਾਲ ਨਹੀਂ ਕੱਢੀ। ਮੈਂ ਇਹ ਮੁਹੱਲੇ ਵਾਲਿਆਂ ਨੂੰ ਦੱਸਾਂਗੇ ਮੁੰਡੇ ਨੂੰ। ਅੱਛਾ।
ਇਹ ਕੰਧ ਭਾਈ ਮੈਂ ਸਵੇਰ ਦਾ ਆਣਾ
ਮਾਫੀ ਮੰਗ ਕੇ ਗਈ ਸੀ ਨਾ।
ਸੁਣੋ।
ਤੇ ਮੈਂ ਕੋਈ ਰੋਟੀ ਨਹੀਂ ਬਣਾ ਕੇ ਖਾਣਾ। ਅਬੇ ਕਬੂਤਰ ਰੱਖੇ ਹੋਏ ਆ।
ਮੈਡਮ, ਇੱਧਰ ਆਓ, ਤੁਸੀਂ ਬੋਲ ਦਿਓ ਮਾੜਾ, ਉਹਨਾਂ ਕੋਲ ਬੋਲਿਆ ਨਹੀਂ ਜਾ ਰਿਹਾ ਆਂਟੀ ਕੋ।
ਇਹ 25 ਸਾਲ ਤੋਂ ਆ, ਇੰਨੀ ਸਾਲ ਦੇ ਰਾਜ ਚ ਬਣੀ ਹੋਈ ਆ।
ਆਜੋ ਮਾੜਾ ਜਿਹਾ। ਨਹੀਂ, ਕੀ ਹੋਇਆ ਕੀ ਸੀ, ਸਾਰਾ ਦੱਸ ਦਿਓ ਤੁਸੀਂ ਵੀ।
ਨਹੀਂ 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 ਨਹੀਂ, ਬਸ ਇੱਕ ਮਿੰਟ।
ਹਾਂ,
ਉੱਥੇ ਖੜੇ ਉਹਨਾਂ ਨੇ ਕਿਹਾ ਰੌਲਾ ਨਾ ਪਾਓ ਤੇ ਬੱਚੇ ਉੱਠ ਕੇ ਗਾਲਾਂ ਕੱਢਣ ਲੱਗ
ਕੱਲਾ ਨੀਟੂ ਹੀ
ਚਲੋ ਠੀਕ ਹੈ, ਉਹ ਠੀਕ ਨਹੀਂ ਹੈ ਤੇ ਕਹਿਣਾ ਫਰਜ਼ ਬਣਦਾ ਕਿ ਹਾਂਜੀ।
ਪਏ।
ਕਹਿੰਦਾ ਤੇਰੀ ਬਾੜਾ।
ਆਂਟੀ, ਗਾਲਾਂ ਨਾ ਕੱਢੋ, ਲਾਈਵ ਚੱਲ ਰਿਹਾ, ਗਾਲਾਂ ਉੱਦਾਂ ਦੀ ਦੱਸੋ ਆਪਣਾ।
ਨਹੀਂ, ਮੈਨੂੰ ਉਹਨੇ ਕਿਹਾ ਆ, ਇੰਨੀ ਗੱਲ ਕਹੀ
ਆ ਕੋਈ ਗੱਲ ਨਹੀਂ,
ਨਹੀਂ,
ਆ।
ਕੱਖ ਨਹੀਂ ਹੁੰਦਾ।
ਫਿਰ ਮੈਂ ਮਾਫੀ ਮੰਗ ਕੇ ਗਈ ਆ ਨਾ,
ਨੀਟੂ ਦੇ ਮੁੰਡੇ ਨੇ ਤਿੰਨ
ਉਹ ਦੇਖੋ,
ਤੈਨੂੰ ਕਿਹਾ
ਵਾਰੀ ਪੁੱਤ ਇੰਨੀ ਗੱਲ
ਆ ਦੇਖੋ,
ਤੈਨੂੰ ਨਹੀਂ
ਕਹੀ।
ਉਹਦੀ
ਕੱਢੀਆਂ, ਮੈਨੂੰ
ਇਹ
ਦਾਦੀ ਉਹਦੀ ਦਾਦੀ
ਕੱਢੀਆਂ।
ਉਹਨਾਂ ਦੀ ਦਾਦੀ ਹੈ ਜੀ ਇਹ?
ਉਹਦੀ ਦਾਦੀ ਮਾਫੀ ਮੰਗਣ ਡਈ, ਉਹਦੀ ਦਾਦੀ ਮਾਫੀ
ਮੈਂ ਉਹਨੂੰ ਕਿਹਾ ਵੀ ਤੈਨੂੰ ਨਹੀਂ ਕੱਢਿਆ, ਮੈਨੂੰ
ਇਹਨੂੰ ਪੁੱਛ ਲਓ,
ਮੰਗਣ ਡਈ ਆ।
ਹਾਂ
ਕਹਿੰਦਾ ਮੈਂ ਆਪਣੀ ਦਾਦੀ
ਹੈ ਉਹਦੀ
ਮਾਫੀ ਮੰਗ ਕੇ
ਦੀ ਰੋਜ਼ ਮਾਰਦਾ।
ਦਾਦੀ
ਆਂਟੀ ਜੀ, ਗਾਲ ਕੱਢੀ ਸੀਗੀ?
ਫੇਰ ਵੀ ਤੁਹਾਨੂੰ
ਹਾਂ।
ਆਂਟੀ, ਗਾਲਾਂ ਕੱਢੀਆਂ ਸੀ?
ਫੇਰ ਤੁਹਾਡੇ ਘਰ ਜਾ ਕੇ ਸਾਡੇ
ਜਿਹੜਾ ਮਾਫੀ ਮੰਗੂ ਉਹਦੇ ਗਾਲ ਕੱਢੀ ਮੰਗੂਗਾ।
ਆਂਟੀ,
ਨੌਕਰੀ ਤੇ ਸਾਰੇ
ਆਂਟੀ, ਤੁਹਾਡੇ ਪੋਤੇ ਨੇ ਗਾਲਾਂ ਕੱਢੀਆਂ ਸੀਗੀਆਂ ਉਦਾਂ?
ਲੜਾਈ ਮੇਰੇ ਨਾਲ ਆ।
ਇਹਨਾਂ ਨੂੰ ਕੱਢੀਆਂ ਸੀ ਗਾਲਾਂ?
ਮੈਂ ਇਹਨਾਂ ਨੂੰ ਮਾਫੀ ਮੰਗ ਕੇ ਗਈ,
ਅੱਛਾ।
ਨਹੀਂ, ਗਾਲਾਂ ਕੱਢੀਆਂ ਸੀ?
ਚੱਲ ਬੱਚੇ ਲੜ ਪਏ।
ਹੂੰ।
ਬੱਚਾ ਕੋਈ ਨਹੀਂ ਲੜਿਆ।
ਇਹਦਾ ਪੋਤਾ ਤਾਂ ਮੇਰਾ ਪੋਤਾ
ਨਹੀਂ, ਗਲਤ ਗੱਲ ਆ।
ਨਹੀਂ, ਥੋੜਾ ਫਰੇਮ ਬਣਾ ਲੈ।
ਲੜੇ ਆ, ਲੜੇ ਆ।
ਸੁਣੋ ਮੇਰੀ ਗੱਲ, ਜਦੋਂ ਮੈਨੂੰ ਬੇਟੇ ਇਹਨਾਂ ਨੇ ਗਾਲ ਗੰਦੀ ਕੱਢੀ ਤਾਂ ਮੇਰਾ ਪੋਤੇ ਦਾ ਪੈਰ
ਜੀ ਜੀ।
ਅੱਛਾ, ਤੇਰੇ ਪੋਤੇ ਦਾ ਪਿਆਰ ਆ ਤੇ ਮੈਂ ਮਾਫੀ ਨਹੀਂ ਮੰਗਣੀ?
ਹਟਾ ਫਟਿਆ ਪਿਆ। ਸੁਣ, ਇੱਕ ਮਿੰਟ, ਮੇਰੇ ਮੁੰਡੇ ਨੇ।
ਮੇਰੀ ਗੱਲ ਸੁਣੋ, ਆ ਤੁਹਾਡੇ ਨੀਚੇ
ਲਾਲ ਜੀ ਨੂੰ ਮੈਂ ਫੋਨ ਕਰਕੇ ਦੱਸਿਆ ਵੀ ਮੈਂ ਕੰਪਲੇਂਟ ਦੇ ਦਿੱਤੀ ਹੈ ਜੀ, ਤੁਸੀਂ ਜਿਹੜੀ ਬਣਦੀ ਕਾਰਵਾਈ ਹੈਗੀ ਆ ਤੁਸੀਂ ਕਰੋ, ਇਹਨਾਂ ਦੇ ਪਰਚਾ ਕੱਟੋ ਜਾਂ ਸਾਡੇ ਤੇ ਕੱਟੋ। ਜੇ ਅਸੀਂ ਗਲਤ ਆ ਤੇ ਸਾਡੇ ਤੇ ਕੱਟ ਦਿਓ, ਜੇ ਇਹ ਗਲਤ ਆ ਤੇ ਇਹਨਾਂ ਦੇ ਉੱਤੇ ਪਰਚਾ ਕਰਨ ਦੀ ਪੂਰੀ ਆਗਿਆ ਦਿੱਤੀ ਜਾਵੇ। ਪਰ ਮੈਂ ਡੀਜੀਪੀ ਸਾਹਿਬ ਦਾ ਹੁਣ ਨੰਬਰ ਲੈਣਾ ਆਨਲਾਈਨ ਤੋਂ, ਡੀਜੀਪੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਵੀ ਡੀਜੀਪੀ ਸਾਹਿਬ, ਮੈਂ ਕੱਲ ਪ੍ਰੈਸ ਕਾਨਫਰੰਸ ਕਰ ਰਿਹਾ ਬਹੁਤ ਵੱਡੀ ਵੀ ਇਸ ਮੁੱਦੇ ਦੇ ਉੱਤੇ ਜਿੱਥੇ ਵੀ ਗੁੰਡਾਗਰਦੀ ਨਾਚ ਨਚਾਇਆ ਜਾਂਦਾ ਪਿਆ, ਗੁੰਡਾਗਰਦੀ ਦਾ ਨਾਚ ਬਿਲਕੁਲ ਬੰਦ ਹੋਣਾ ਚਾਹੀਦਾ। ਕਿਉਂ ਕਿਸੇ ਦੇ ਘਰ ਮੋਹਰੇ ਆ ਕੇ ਗਾਲਾਂ ਕੱਢਦੇ? ਗੁੰਡਾ ਰਾਜ, ਜੰਗਲ ਰਾਜ ਆ ਕੋਈ? ਇੱਥੇ ਜੰਗਲ ਥੋੜੀ ਰਹਿੰਦੇ ਪਏ ਬੰਦੇ, ਇੱਥੇ ਬੰਦੇ ਰਹਿੰਦੇ ਪਏ ਆ ਔਰ ਉਹ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੱਲ ਨੂੰ ਇਹ 10 ਬੰਦੇ 50 ਬੰਦੇ ਬੁਲਾਣ, ਜੋ ਮਰਜ਼ੀ ਕਰਾਉਣ। ਇਹ ਦੇਖੋ ਜੀ, ਅੱਜ ਇਹਨਾਂ ਦੇ ਬਹੁਤ ਗਲਤੀ ਹੈ ਇਹਨਾਂ ਦੀ, ਪਰ ਮੈਂ ਚੁੱਪ ਨਹੀਂ ਬੈਠੂੰਗਾ। ਮੈਂ ਡੀਜੀਪੀ ਸਾਹਿਬ, ਜੇ ਮੈਨੂੰ ਅਦਾਲਤ ਤੱਕ ਜਾਣਾ ਪਿਆ, ਅਦਾਲਤ ਦਾ ਵੀ ਬੂਹਾ ਮੈਂ ਖੜਕਾਊਂਗਾ ਜੀ, ਹਾਈ ਕੋਰਟ, ਸੁਪਰੀਮ ਕੋਰਟ। ਆ ਦੇਖੋ, ਇਹਨਾਂ ਦਾ ਬੰਦਾ ਹੁਣ ਵੀ ਗਾਲਾਂ ਕੱਢ ਰਿਹਾ ਸ਼ਰੇਆਮ। ਆ ਦੇਖੋ, ਆ ਗਾਲਾਂ ਕੱਢ ਰਿਹਾ ਆ ਬਾਰੀ ਚੋਂ ਦੇਖੋ ਗਾਲਾਂ ਕੱਢ ਰਿਹਾ ਹੁਣੀ।
ਕਿਹੜਾ ਵਾ, ਕਿਹੜਾ?
ਆ ਬਾਰੀ ਚੋਂ ਦੇਖੋ, ਮੈਨੂੰ ਆ ਬਾਰੀ ਚੋਂ ਉਹਨੇ ਹੁਣ ਵੀ ਗਾਲਾਂ ਕੱਢੀਆਂ ਸਰ ਮੈਨੂੰ ਇਹ।
ਦੱਸੋ, ਮੁਲਾਜ਼ਮ ਖੜੇ ਕੋਲ, ਦੇਖੋ, ਕਰੋ ਗੱਲ।
ਆ ਦੇਖੋ ਜਨਾਬ, ਆਹ ਬਾਰੀ ਚੋਂ ਦੇਖੋ, ਪਿੱਛੋਂ ਗਾਲਾਂ ਕੱਢਦਾ ਪਿਆ। ਬਾਰੀ ਚੋਂ ਵੀ ਕੱਢੀਆਂ ਨੇ ਗਾਲਾਂ। ਹਾਂਜੀ, ਆਹ ਘਰ ਆ ਜੀ ਨਾਲ।
ਇਹ ਘਰ ਹੈਗਾ ਜੀ ਉਹਨਾਂ ਦਾ?
ਹਾਂਜੀ, ਇਹਨਾਂ ਨੇ ਬਾਰੀ ਆ ਦੇਖੋ, ਆ ਗਾਲ ਆ ਦੇਖੋ ਕੋਈ ਆ ਦੇਖੋ, ਨਹੀਂ ਗਾਲਾਂ ਕੱਢਦਾ, ਬਾਰੀ ਚੋਂ ਗਾਲਾਂ ਕੱਢਦਾ ਬੰਦਾ। ਇਹ ਬੰਦੇ ਬਹੁਤ ਗਲਤ ਆ, ਡਿਫਾਲਟਰ ਬੰਦੇ। ਹਾਂਜੀ, ਤੇ ਮੈਂ
ਆਇਓ ਜੀ ਨਾਲ ਆਇਓ, ਚੱਲ ਜਾਣਾ।
ਚਲੋ ਆਓ ਕਿ ਧਮਕੀਆਂ ਦੇ ਕੇ ਆ ਸੋ ਪੁਲਿਸ ਨੇ ਉਹਨਾਂ ਦੇ ਘਰ ਜਾ ਰਹੇ ਆ।
ਚਲੋ। ਮੈਂ 4 ਦਿਨ ਪਹਿਲੇ ਵੀ ਜਿਹੜੀ ਕੰਪਲੇਂਟਾਂ ਦਿੱਤੀਆਂ ਤੇ ਨਾਲ ਹੀ ਜਿਹੜੇ ਦੇਖ ਸਕਦੇ ਹੋ ਜਿਹੜਾ ਗਾਲਾਂ ਗੂਲਾਂ ਕੱਢਦੇ ਤੇ ਮੈਨੂੰ ਜਿਹੜਾ ਜਾਨ ਤੋਂ ਮਾਰਨ ਦੀ ਜਾਂਦੀ ਹੈ।
ਇਹ ਵੱਡੇ ਬਿਆਨ ਨੇ। ਇਹਨਾਂ ਦਾ ਕਹਿਣਾ ਹੈ ਕਿ ਡੀਜੀਪੀ ਸਾਹਿਬ ਨਾਲ ਵੀ ਜਿਹੜੀ ਹੈ ਗੱਲਬਾਤ ਕੀਤੀ ਜਾਏਗੀ, ਕਿਉਂਕਿ ਇਹਨਾਂ ਨੂੰ ਜਿਹੜੀ ਹੈ ਇਸ ਵਕਤ ਇਨਸਾਫ ਨਹੀਂ ਮਿਲ ਰਿਹਾ।
ਲਗਾਤਾਰ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ neetu shutter ਵਾਲੇ ਦੇ।
ਆ ਡਾਇਰੈਕਟ ਕੁੰਡੀਆਂ ਪਾ ਰਹੇ, ਸਾਰੇ 2 ਨੰਬਰ ਤੇ ਕੰਮ ਚੱਲ ਰਹੇ ਆ। ਜੇ ਬਿਜਲੀ ਬੋਰਡ ਵੀ ਨਹੀਂ ਸੁਣੇਗਾ ਤੇ ਬਿਜਲੀ ਬੋਰਡ ਦੇ ਵਿੱਚ ਜਿੰਨੇ ਵੀ ਇਹ ਮੁਲਾਜ਼ਮ ਹੈ, ਮੈਂ ਸਾਰੇ ਸਸਪੈਂਡ ਕਰਾਉਂਗਾ। ਇਲੈਕਸ਼ਨ ਮੇਰੇ ਰੱਦ ਹੋ ਸਕਦੇ ਸੀਗੇ, ਮੈਂ ਇਲੈਕਸ਼ਨਾਂ 'ਚ ਬਹੁਤ ਬਿਜ਼ੀ ਸੀ। ਮੈਂ 4 ਦਿਨ ਹੋ ਗਿਆ ਕੰਪਲੇਂਟ ਕੀਤੀ ਪੁਲਿਸ ਪ੍ਰਸ਼ਾਸਨ ਨੂੰ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਇੱਥੇ ਨਹੀਂ ਆਇਆ।
ਕੌਣ ਤੁਸੀਂ ਗੱਲ ਕਰਾਓ ਮਹੱਲੇ ਵਾਲੇ ਨਾਲ ਵੀ, ਜੇ ਪਤਾ ਹੈ ਮਹੱਲੇ ਵਾਲੇ ਕੋਈ ਬਾਹਰ ਆ ਕੇ ਕੋਈ ਅੱਗੇ ਫੋਨ ਕਰਨ।
ਅੱਜ ਪੁਲਿਸ ਪ੍ਰਸ਼ਾਸਨ ਪਹੁੰਚੀ ਹੈ ਤੇ ਮੈਂ ਡੀਜੀਪੀ ਸਾਹਿਬ ਤੋਂ ਅਪੀਲ ਕਰਨ ਜਾਂਦਾ, 2 ਨੰਬਰ ਸੀਐਸ ਸਟਾਫ 'ਚ ਇਸ ਬੰਦੇ ਦੇ ਪਰਚੇ ਆ ਜੀ, ਉਹ ਪਰਚੇ ਖੋਲੇ ਜਾਣ। ਇਹ ਮੋਬਾਈਲ ਚੋਰ ਬੰਦਾ ਇੱਕ ਨੰਬਰ ਦਾ ਜੀ, ਸਾਰਾ ਟੱਬਰ 2 ਨੰਬਰ ਦਾ ਕੰਮ ਕਰਦਾ। ਦੇਖੋ, ਡਾਇਰੈਕਟ ਬਿਜਲੀ ਵਾਲੇ ਕੁੰਡੀਆਂ ਚੱਲਦੀਆਂ ਪਈਆਂ, ਮਹੱਲੇ 'ਚ ਕਿਸੇ ਤਾਕਤ ਆ ਗਈ। ਆਹ ਦੇਖੋ ਸ਼ਰੇਆਮ, ਆਹ ਕਾਰਪੋਰੇਸ਼ਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਸ਼ਰੇਆਮ ਇਹਨਾਂ ਨੇ ਕੰਧ ਕੀਤੀ ਹੈ। ਕਿਸੇ ਦੀ ਜ਼ਰੂਰਤ ਹੈਗੀ ਕਾਰਪੋਰੇਸ਼ਨ ਦੇ ਵਿੱਚ? ਇਹ ਕਾਰਪੋਰੇਸ਼ਨ ਦੇ ਅਫਸਰ ਵੀ ਮਿਲੇ ਹੋਏ ਆ ਇਹਨਾਂ ਨਾਲ। ਕਾਰਪੋਰੇਸ਼ਨ ਦੇ ਅਫਸਰ ਮਿਲੇ, ਪੈਸੇ ਲੈ ਕੇ ਚੱਲ ਜਾਂਦੇ। ਆਪਾਂ ਕਈ ਕੰਪਲੇਂਟ ਦਿੱਤੀਆਂ, ਅੱਜ ਤੱਕ ਆਹ ਟੱਠਿਆ ਨਹੀਂ ਇਹਨਾਂ ਦਾ। ਇਹਨਾਂ ਦਾ ਇਹ ਵੀ ਢੱਠਣਾ ਚਾਹੀਦਾ, ਕਿਉਂਕਿ ਇਹ ਗੁੰਡਾਗਰਦੀ ਦੇ ਨਾਚ ਜਿਹੜਾ ਨਚਾ ਰਹੇ ਆ। ਆਪਾਂ ਗੁੰਡਾਗਰਦੀ ਨਹੀਂ ਸਹਿਣੀ, ਚਾਹੇ ਜਿਹੜਾ ਮਰਜ਼ੀ ਹੋਵੇ, ਚਾਹੇ ਕੋਈ ਹੋਵੇ। ਨੀਟੂ ਸ਼ਟਰਾਂ ਵਾਲਾ ਮਰ ਜਾਏਗਾ ਪਰ ਗੁੰਡਾਗਰਦੀ ਨਹੀਂ ਸਹੇਗਾ। ਔਰ ਜਿਹੜੇ ਗੁੰਡਾਗਰਦੀ ਸ਼ਰੇਆਮ ਮੇਰੇ ਘਰ ਆ ਕੇ ਹਮਲੇ ਕਰ ਰਹੇ ਆ, ਮੈਂ ਨਹੀਂ ਬਖਸ਼ੇ ਜਾਣਗੇ ਉਹ, ਕਦਾ ਵੀ ਕਦਾ ਵੀ ਨਹੀਂ ਬਖਸ਼ਿਆ ਜਾਊਗਾ, ਜਿਹੜਾ ਮਰਜ਼ੀ ਗੁੰਡਾ ਹੋਵੇ, ਜਿੱਡਾ ਮਰਜ਼ੀ ਗੁੰਡਾ ਤਗੜਾ ਹੋਵੇ।
ਨਹੀਂ, ਮੋਬਾਈਲ ਥੱਲੇ ਕਰਿਓ। ਉਸ ਦਾ ਮੋਬਾਈਲ ਕਿੰਨਾ? ਮਾਈਕ ਥੱਲੇ ਕਰੋ ਥੋੜਾ ਜਿਹਾ।
ਦੇਖੋ ਦੇਖੋ ਵੀ ਆਪਾਂ ਸਾਡੇ ਘਰ ਦੇ ਤਾਂ ਸਾਰੇ ਮਹੱਲੇ ਵਾਲੇ ਗਵਾਹ ਵਾ, ਇਹਨਾਂ ਨੂੰ ਪੁੱਛ ਲਓ। ਮੈਂ ਮਹੱਲੇ 'ਚ ਨਹੀਂ ਸੀਗਾ। ਉਹਨਾਂ ਨੇ ਕਿਹਾ ਵੀ ਜੇ ਤੇਰੇ ਤੇ ਜ਼ਰੂਰਤ ਸੀ ਨਾ, ਤੂੰ ਨੀਟੂ ਖੜਾ ਸੀ ਉਦੋਂ ਬੋਲਦੀ। ਹੁਣ ਆ ਕੇ ਇਹਦੀ ਕੁੜੀ, ਇਹਦਾ ਜਵਾਈ, ਇਹਦਾ ਸਾਰੇ ਜਿੰਨੇ ਬੰਦੇ ਬੁੰਦੇ ਬੁਲਾਏ ਸੀ ਇਹਨਾਂ ਨੇ, ਸਾਰੇ ਇਹਨਾਂ ਦੇ ਘਰ ਉਦੋਂ ਸੀਗੇ। ਇੱਥੋਂ ਤੱਕ ਕਿ ਪੁਲਿਸ ਹਥਿਆਰਾਂ ਹਥੂਰਾਂ ਨਾਲ ਵੀ ਇਹਨਾਂ ਨੇ ਪੂਰਾ ਬੰਦੋਬਸਤ ਕੀਤਾ ਸੀਗਾ। ਜਿਹੜਾ ਬੰਦੇ ਨੇ ਹਥਿਆਰ ਚੱਕੇ ਆ, ਮੈਂ ਨਹੀਂ ਬਖਸ਼ੇ ਨੇ। ਮੈਂ ਹਾਈ ਕੋਰਟ, ਸੁਪਰੀਮ ਕੋਰਟ, ਜਿੱਥੇ ਵੀ ਕੋਰਟ ਤੇ ਦਰਵਾਜ਼ਾ ਖੜਕਾਉਣਾ ਖੜਕਾਉਣਾ, ਪਰ ਮੈਂ ਡੀਜੀਪੀ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਡੀਜੀਪੀ ਸਾਹਿਬ, ਇੱਕ ਮੁਲਾਕਾਤ neetu shutter ਨਾਲ ਕੀਤੀ ਜਾਵੇ। ਜੇ ਗੁੰਡਾਗਰਦੀ ਪੰਜਾਬ 'ਚ ਇੱਦਾਂ ਰਹੀ ਤੇ ਧੀਆਂ ਭੈਣਾਂ ਸਾਡੀਆਂ ਨਹੀਂ ਸੁਰੱਖਿਅਤ। ਜੇ ਗੁੰਡੇ ਇੱਧਰ ਆ ਮਿੰਟ, ਉਰੇ ਆ।
ਹਾਂ, ਬੁਲਾਓ ਬੁਲਾਓ।
ਸਾਹਮਣੇ ਇੰਨੀ ਗੱਲ ਕਹੀ ਗਈ, ਲੱਖ ਦੀਆਂ ਲਾਹਨਤਾਂ ਸਾਡੇ ਇਦਾਂ ਦੇ ਹਿੰਦੁਸਤਾਨ ਦੇ ਉੱਤੇ ਕਿ ਜਿਹੜਾ ਸਾਡੇ ਗੁੰਡੇ ਬਦਮਾਸ਼ ਪੰਜਾਬ ਦੇ ਵਿੱਚ ਇਦਾਂ ਦੇ ਪਲੇ ਹੋਏ ਆ, ਇਹਨਾਂ ਨੂੰ ਨੱਥ ਕਿਉਂ ਨਹੀਂ ਪਾਈ? ਜੱਜ ਸਾਹਿਬ, ਜੇ ਤੁਸੀਂ 5 ਸਾਲਾਂ ਬਾਅਦ ਇਹਨਾਂ ਨੂੰ 5 ਸਾਲਾਂ ਬਾਅਦ ਵੀ ਇਹਨਾਂ ਨੂੰ ਨਾ ਤੁਸੀਂ ਪਲੀਜ਼ ਇਹਨਾਂ ਨੂੰ ਬੇਲ ਨਾ ਦਿਓ, ਇਹਨਾਂ ਨੂੰ ਪਤਾ ਲੱਗੇ। ਜੱਜ ਸਾਹਿਬ, ਮੈਂ ਤੁਹਾਡੇ ਨਾਲ ਵੀ ਗੱਲ ਕਰਾਂਗਾ, ਤੁਹਾਡੇ ਤੋਂ ਵੀ ਇੱਕ ਉਮੀਦ ਚਾਹਾਂਗਾ ਜੱਜ ਸਾਹਿਬ, ਜਦ ਇਹਨਾਂ ਦੇ ਕੇਸ ਹੋਣ, ਇਹ ਸਿੱਧਾ ਹੀ ਅੰਦਰ ਜਾਣ।
ਭਾਜੀ ਯਾਰ।
ਇਹ ਨਸ਼ੇੜੀ, ਇਹ ਜਿਹੜੇ ਗੁੰਡਾਗਰਦੀ ਦੇ ਨਾਚ ਨਚਾਏ ਖੁੱਲ੍ਹੇਆਮ ਇਹਨਾਂ ਨੇ, ਆਪਾਂ ਨਹੀਂ ਬਖਸ਼ਣੇ, ਚਾਹੇ ਜਿਹੜਾ ਮਰਜ਼ੀ ਹੋਵੇ। ਹੁਣ ਆਪਾਂ ਹੱਥ ਹੱਥ ਤਾਣ ਕੇ ਖੜੇ ਹੋ ਗਏ ਆ। ਬਾਬਾ ਸਾਹਿਬ ਦੀ ਕਸਮ ਲੱਗੇ, ਜਦ ਤੱਕ ਗੁੰਡਾਗਰਦੀ ਨਹੀਂ ਹਟੇਗੀ, ਨੀਟੂ ਸ਼ਟਰਾਂ ਵਾਲਾ ਚੁੱਪ ਨਹੀਂ ਬੈਠੇਗਾ, ਕਿਉਂਕਿ ਮੈਂ ਝੂਠੀ ਸਹੁੰ ਨਹੀਂ ਖਾਂਦਾ। ਇਹਨਾਂ ਨੇ ਮੈਨੂੰ ਸ਼ਰੇਆਮ ਗਾਲਾਂ ਕੱਢੀਆਂ, ਧਮਕੀਆਂ ਕਰਾਈਆਂ, ਹਥਿਆਰਾਂ ਨਾਲ ਡਰਾਇਆ ਧਮਕਾਇਆ ਵਾ। ਮੈਂ ਨਹੀਂ ਡਰਦਾ। ਮਾਰਦੇ ਯਾਰ, ਤੂੰ ਮੇਰੇ ਬੱਚਿਆਂ ਨੂੰ ਤੁਸੀਂ ਮਾਰੋਗੇ, ਕੱਲ ਤੁਹਾਡਾ ਸਾਰਾ ਟੱਬਰ ਜ਼ਿੰਮੇਵਾਰ ਆ। ਮੈਂ ਇਸ ਟੱਬਰ ਤੇ ਪੂਰੇ ਕੇਸ ਕਰੂੰਗਾ।
ਨੀਟੂ ਜੀ, ਮਹੱਲੇ ਵਾਲੇ ਨਹੀਂ ਮਹੱਲੇ ਵਾਲੇ ਵੀ ਡਰਦੇ ਆ।